ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਗੁਰਪ੍ਰੀਤ ਸਿੰਘ ਦੁਆਰਾ ਲਿਖਿਆ ਗਿਆ ਨਾਵਲ ਗੱਲ ਸੰਜੋਗਾਂ ਦੀ ਦਾ ਭਾਗ ਗਿਆਰ੍ਹਵਾਂ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਕੁਝ ਹਫ਼ਤਿਆਂ ਬਾਅਦ ਜਦ ਜਰਨੈਲ ਘਰ ਆਇਆ ਤਾਂ ਬੇਬੇ ਨੇ ਇਸ ਨੂੰ ਸਾਰੀ ਗੱਲ ਦੱਸੀ। ਫਿਰ ਅਗਲੇ ਦਿਨ ਬੇਬੇ ਜਰਨੈਲ ਤੇ ਕਰਮੇ ਨੂੰ ਆਪਣੇ ਨਾਲ ਲੈ ਕੇ ਕਰਮੇ ਦੇ ਪਿੰਡ ਵੱਲ ਚੱਲ ਪਏ। ਦੁਪਹਿਰ ਨੂੰ ਉਹ ਕਰਮੇ ਦੇ ਪਿੰਡ ਪਹੁੰਚ ਕੇ ਉਸ ਦੇ ਭਰਾ ਜਗਤਾਰ ਦੇ ਘਰ ਚਾਹ ਪਾਣੀ ਪੀਤਾ। ਫਿਰ ਇਸ ਨੂੰ ਆਪਣੇ ਨਾਲ ਲੈ ਕੇ ਕਰਮੇ ਦੇ ਨਾਨਕੇ ਪਿੰਡ ਵੱਲ ਨੂੰ ਚੱਲ ਪਏ। ਦੋ ਢਾਈ ਘੰਟੇ ਦਾ ਸਫ਼ਰ ਤੈਅ ਕਰਦੇ ਹੋਏ ਕਰਮੇ ਦੇ ਨਾਨਕੇ ਘਰ ਪਹੁੰਚੇ ਤਾਂ ਜੀਪ ਬਾਹਰ ਹੀ ਖੜ੍ਹੀ ਕਰਕੇ ਜਦੋਂ ਉਹ ਉਤਰੇ ਤਾਂ ਜਰਨੈਲ ਕਹਿਣ ਲੱਗਾ, ਜਗਤਾਰ ਭਾਜੀ, ਪੱਕਾ ਇਹੀ ਹਵੇਲੀ ਆ ਨਾ? ਜਗਤਾਰ: ਹਾਂਜੀ ਜਰਨੈਲ ਸਿੰਘ ਜੀ, ਬਿਲਕੁਲ ਇਹੀ ਆ। ਮੈਂ ਆਪ ਸਾਰਾ ਕੁਝ ਪਤਾ ਕਰਵਾਇਆ ਆ। ਉਹ ਦੇਖੋ, ਗੇਟ ਦੇ ਉੱਪਰ ਕਰਮੇ ਦੇ ਨਾਨੇ ਦਾ ਨਾਮ ਵੀ ਤਾਂ ਲਿਖਿਆ ਆ, ਸਰਦਾਰ ਜਗਰੂਪ ਸਿੰਘ ਢਿੱਲੋਂ। ਫਿਰ ਜਰਨੈਲ ਨੇ ਹਵੇਲੀ ਦਾ ਦਰਵਾਜ਼ਾ ਖੜਕਾਇਆ ਤਾਂ ਅੰਦਰੋਂ ਕੋਈ ਬੰਦਾ ਛੋਟਾ ਜਿਹਾ ਬਾਹਰ ਦੇਖਣ ਲਈ ਬਣਿਆ ਚੋਰ ਦਰਵਾਜ਼ਾ ਖੋਲ੍ਹ ਕੇ ਕਹਿਣ ਲੱਗਾ, ਹਾਂਜੀ, ਕਿਸ ਨੂੰ ਮਿਲਣਾ ਏ? ਜਰਨੈਲ: ਸਰਦਾਰ ਜਗਰੂਪ ਸਿੰਘ ਜੀ ਉਹਨਾਂ ਨੂੰ ਮਿਲਣਾ ਏ। ਠੀਕ ਏ, ਤੁਸੀਂ ਦੋ ਮਿੰਟ ਰੁਕੋ, ਮੈਂ ਪੁੱਛ ਕੇ ਦਰਵਾਜ਼ਾ ਖੋਲ੍ਹਦਾ ਹਾਂ, ਕਹਿ ਕੇ ਉਹ ਬੰਦਾ ਅੰਦਰ ਚਲਾ ਗਿਆ। ਫਿਰ ਕੁਝ ਦੇਰ ਬਾਅਦ ਉਹ ਜਦ ਬਾਹਰ ਆਇਆ ਤਾਂ ਉਸਨੇ ਛੋਟਾ ਦਰਵਾਜ਼ਾ ਖੋਲ੍ਹਿਆ ਤੇ ਉਹ ਸਾਰੇ ਅੰਦਰ ਆ ਗਏ। ਜਦੋਂ ਉਹ ਸਾਰੇ ਅੰਦਰ ਆਏ ਤਾਂ ਸਾਹਮਣੇ ਅਖਾੜੇ 'ਚ ਪਹਿਲਵਾਨ ਘੁਲੰਦੀ ਆਪਣੀ ਪ੍ਰੈਕਟਿਸ ਕਰ ਰਹੇ ਸੀ ਤੇ ਸਾਹਮਣੇ ਵੱਡੀ ਜਿਹੀ ਕੁਰਸੀ ਤੇ ਪਹਿਲਵਾਨ ਜਗਰੂਪ ਸਿੰਘ ਚਿੱਟਾ ਕੁੜਤਾ ਚਾਦਰਾ ਲਗਾਈ ਬੈਠਾ ਸੀ। ਇੰਜ ਅਚਾਨਕ ਆਪਣੇ ਘਰ ਆਏ ਅਣਜਾਣ ਮਹਿਮਾਨਾਂ ਨੂੰ ਦੇਖ ਕੇ ਉਸਨੇ ਹੱਥ ਚੱਕ ਕੇ ਕੋਲ ਰੁਕਣ ਦਾ ਇਸ਼ਾਰਾ ਕੀਤਾ ਤੇ ਫਿਰ ਉੱਠ ਕੇ ਉਹਨਾਂ ਦੇ ਕੋਲ ਆ ਕੇ ਕਹਿਣ ਲੱਗਾ, ਹਾਂਜੀ ਪੁੱਤਰ ਜੀ, ਦੱਸੋ ਤੁਹਾਨੂੰ ਕੀ ਕੰਮ ਹੈ? ਜਰਨੈਲ: ਬਜ਼ੁਰਗੋ, ਜੇ ਆਪਾਂ ਇਹ ਗੱਲਬਾਤ ਕਿਤੇ ਬੈਠ ਕੇ ਕਰ ਲੈਂਦੇ ਤਾਂ ਚੰਗਾ ਹੁੰਦਾ। ਜਗਰੂਪ ਫਿਰ ਉਹਨਾਂ ਨੂੰ ਸ਼ੱਕੀ ਜਿਹੀ ਨਜ਼ਰ ਨਾਲ ਦੇਖਦੇ ਹੋਏ ਕਹਿਣ ਲੱਗਾ, ਤੁਸੀਂ ਮੇਰੇ ਨਾਲ ਆਓ ਜੀ। ਫਿਰ ਉਹ ਉਹਨਾਂ ਸਾਰਿਆਂ ਨੂੰ ਦਰੱਖਤਾਂ ਦੀ ਛਾਵੇਂ ਲੱਗੀਆਂ ਕੁਰਸੀਆਂ ਵਾਲੀ ਸਾਈਡ ਲੈ ਗਿਆ ਤੇ ਕਹਿਣ ਲੱਗਾ, ਬੈਠੋ ਜੀ ਤੁਸੀਂ ਸਾਰੇ। ਜਦੋਂ ਉਹ ਸਾਰੇ ਕੁਰਸੀਆਂ ਤੇ ਆ ਕੇ ਬੈਠ ਗਏ ਤਾਂ ਜਗਰੂਪ ਦੇ ਦੋ ਪਹਿਰੇਦਾਰ ਪਹਿਲਵਾਨ ਵੀ ਆ ਕੇ ਸਿਰ ਤੇ ਖੜ੍ਹੇ ਹੋ ਗਏ। ਇਹ ਦੇਖ ਕੇ ਜਰਨੈਲ ਕਹਿਣ ਲੱਗਾ, ਸਰਦਾਰ ਜੀ, ਗੱਲ ਤੁਹਾਡੇ ਘਰ ਦੀ ਆ, ਸ਼ਾਇਦ ਪਰਦੇ ਵਾਲੀ ਵੀ। ਕੀ ਆਪ ਤੁਹਾਡੇ ਇਹਨਾਂ ਪਹਿਰੇਦਾਰਾਂ ਸਾਹਮਣੇ ਇਹ ਗੱਲ ਕਰ ਸਕਦੇ ਹਾਂ? ਜਗਰੂਪ: ਤੁਸੀਂ ਬੇਫਿਕਰ ਹੋ ਕੇ ਆਖੋ ਪੁੱਤਰ ਜੀ, ਕੀ ਕਹਿਣਾ ਏ? ਇਹ ਸੁਣ ਨਹੀਂ ਸਕਦੇ, ਇਹ ਤਾਂ ਸਿਰਫ ਮੇਰੇ ਇਸ਼ਾਰਿਆਂ ਦੀ ਭਾਸ਼ਾ ਸਮਝਦੇ ਆ। ਫਿਰ ਉਸਨੇ ਇੱਕ ਮੁੰਡੇ ਨੂੰ ਇਸ਼ਾਰੇ ਨਾਲ ਕੁਝ ਕਿਹਾ ਤੇ ਉਹ ਅੰਦਰ ਚਲਾ ਗਿਆ। ਉਸ ਤੋਂ ਬਾਅਦ ਫਿਰ ਜਰਨੈਲ ਕਹਿਣ ਲੱਗਾ, ਸਰਦਾਰ ਜੀ, ਗੱਲ ਤੁਹਾਡੀ ਧੀ ਕਰਮਜੀਤ ਧੀ ਤੋਂ ਸ਼ੁਰੂ ਕਰਦੇ ਹਾਂ, ਉਹ ਕਿੱਥੇ ਨੇ? ਉਸਦੀ ਗੱਲ ਸੁਣ ਕੇ ਜਗਰੂਪ ਸਿੰਘ ਥੋੜ੍ਹਾ ਜਿਹਾ ਗਰਮ ਹੁੰਦੇ ਹੋਏ ਕਹਿਣ ਲੱਗਾ, ਕਾਕਾ ਜੀ, ਤੁਸੀਂ ਕਿਵੇਂ ਜਾਣਦੇ ਹੋ ਮੇਰੀ ਧੀ ਕਰਮਜੀਤ ਬਾਰੇ? ਪਹਿਲਾਂ ਤਾਂ ਮੈਨੂੰ ਇਹ ਦੱਸੋ ਕਿ ਤੁਸੀਂ ਹੋ ਕੌਣ?
ਜਰਨੈਲ: ਸਰਦਾਰ ਜੀ, ਸ਼ਾਇਦ ਅਸੀਂ ਉਹਨਾਂ ਨੂੰ ਨਹੀਂ ਜਾਣਦੇ, ਪਰ ਅੱਜ ਅਸੀਂ ਜਾਣਨਾ ਚਾਹੁੰਦੇ ਹਾਂ ਕਿ ਉਹ ਕੌਣ ਸਨ ਤੇ ਕਿਵੇਂ ਦੇ ਸਨ। ਆਖਿਰ ਉਹਨਾਂ ਨਾਲ ਅਜਿਹਾ ਹੋਇਆ ਕੀ ਸੀ ਜੋ ਉਹਨਾਂ ਨੂੰ ਆਪਣੇ ਛੋਟੇ ਜਿਹੇ ਪੁੱਤ ਨੂੰ ਛੱਡ ਕੇ ਨਹਿਰ 'ਚ ਛਾਲ ਮਾਰ ਕੇ ਆਪਣੀ ਜਾਨ ਦੇਣੀ ਪਈ। ਉਹਨਾਂ ਦੀ ਗੱਲ ਸੁਣ ਕੇ ਜਗਰੂਪ ਥੋੜ੍ਹਾ ਜਿਹਾ ਸ਼ਾਂਤ ਹੋ ਗਿਆ। ਫਿਰ ਉਹ ਕੁਝ ਦੇਰ ਬਾਅਦ ਉਹ ਆਪਣੀ ਚੁੱਪੀ ਤੋੜਦਾ ਹੋਇਆ ਕਹਿਣ ਲੱਗਾ, ਕਰਮਜੀਤ ਮੇਰੀ ਲਾਡਲੀ ਧੀ, ਸਾਡੀ ਸਭ ਦੀ ਤਾਂ ਕਦੇ ਉਸਦੇ ਵਿੱਚ ਜਾਨ ਵਸਦੀ ਹੁੰਦੀ ਸੀ। ਜਦ ਉਹ ਛੋਟੀ ਜਿਹੀ ਹੁੰਦੀ ਸੀ ਨਾ, ਤਾਂ ਸਾਰਾ ਦਿਨ ਹਵੇਲੀ ਝਾਂਜਰਾਂ ਪਾ ਕੇ ਭੱਜੀ ਫਿਰਦੀ ਰਹਿੰਦੀ ਸੀ। ਇੱਕ ਮਿੰਟ ਵੀ ਉਸਦੇ ਕਦੇ ਪੈਰ ਇੱਕ ਜਗ੍ਹਾ ਨਹੀਂ ਟਿਕਦੇ ਹੁੰਦੇ ਸਨ। ਜਦ ਕਦੇ ਉਸਦੀ ਕੋਈ ਜਿੱਦ ਪੂਰੀ ਨਾ ਹੋਈ ਜਾਂ ਫਿਰ ਮੈਂ ਸ਼ਹਿਰ ਗਿਆ, ਕਦੇ ਉਸਦਾ ਕੋਈ ਸਮਾਨ ਲਿਆਉਣਾ ਭੁੱਲ ਜਾਂਦਾ ਹੁੰਦਾ ਸੀ, ਤਾਂ ਉਹ ਰੌਲਾ ਪਾ ਪਾ ਕੇ ਸਾਰੀ ਹਵੇਲੀ ਸਿਰ ਉੱਤੇ ਚੱਕ ਲੈਂਦੀ ਹੁੰਦੀ ਸੀ। ਫਿਰ ਬੜਾ ਔਖਾ ਹੋ ਜਾਂਦਾ ਹੁੰਦਾ ਸੀ ਸਾਨੂੰ ਉਸਨੂੰ ਮਨਾਉਣਾ। ਆਖਿਰ ਪੰਜ ਭਰਾਵਾਂ ਦੀ ਉਹ ਸਭ ਤੋਂ ਛੋਟੀ ਤੇ ਲਾਡਲੀ ਭੈਣ ਜੋ ਸੀ। ਕਈ ਵਾਰੀ ਇਹ ਸਮਾਂ ਬੀਤਦਿਆਂ ਵੀ ਕਿਹੜਾ ਪਤਾ ਲੱਗਦਾ ਆ। ਜਵਾਨੀ ਵੇਲੇ ਮੈਂ ਕਦੇ ਅਖਾੜੇ 'ਚ ਆਪਣੇ ਅੱਗੇ ਕੋਈ ਖੰਘਣ ਤੱਕ ਨਹੀਂ ਦਿੰਦਾ ਹੁੰਦਾ ਸੀ। ਪੂਰੇ ਇਲਾਕੇ 'ਚ ਪਹਿਲਵਾਨ ਜਗਰੂਪ ਸਿੰਘ ਦੀ ਤੂਤੀ ਬੋਲਦੀ ਹੁੰਦੀ ਸੀ ਤੇ ਹੁਣ ਅੱਜ ਆਹ ਸਮਾਂ ਏ, ਜਿਸ ਬੰਦੇ ਨੂੰ ਵੀਹ ਵੀਹ ਬੰਦੇ ਮਿਲ ਕੇ ਵੀ ਕਦੇ ਰੋਗ ਨਹੀਂ ਪਾਉਂਦੇ ਹੁੰਦੇ ਸੀ, ਉਹ ਹੁਣ ਇਸ ਛੜੀ ਦੇ ਸਹਾਰੇ ਨਾਲ ਤੁਰਿਆ ਫਿਰਦਾ ਆ। ਕਦੋਂ ਮੇਰੀ ਛੋਟੀ ਜਿਹੀ ਧੀ ਹੱਸਦੇ ਖੇਡਦੇ ਕੋਠੇ ਜਿੱਡੀ ਜਵਾਨ ਹੋ ਗਈ, ਮੈਨੂੰ ਤਾਂ ਪਤਾ ਹੀ ਨਾ ਲੱਗਿਆ। ਫਿਰ ਇੱਕ ਰਾਤ ਉਹ ਅਚਾਨਕ ਹੀ ਘਰੋਂ ਗਾਇਬ ਹੋ ਗਈ। ਅਸੀਂ ਤਾਂ ਇਹ ਸਭ ਦੇਖ ਕੇ ਹੈਰਾਨ ਪਰੇਸ਼ਾਨ ਹੋ ਗਏ ਕਿ ਇਹ ਕੀ ਹੋ ਗਿਆ। ਅਸੀਂ ਤਾਂ ਉਸ ਨੂੰ ਹਰ ਪਿੰਡ, ਜਗ੍ਹਾ, ਹਰ ਗਲੀ ਮੁਹੱਲੇ 'ਚ ਬਹੁਤ ਲੱਭਿਆ, ਪਰ ਉਹ ਸਾਨੂੰ ਕਿਤੇ ਨਾ ਮਿਲੀ। ਪੂਰਾ ਇੱਕ ਸਾਲ ਅਸੀਂ ਭੱਜ ਦੌੜ ਕਰਦੇ ਰਹੇ, ਪਰ ਹੱਥ ਪੱਲੇ ਕੁਝ ਨਹੀਂ ਪਿਆ। ਉੱਤੋਂ ਬਦਨਾਮੀ ਜਿਹੜੀ ਖੱਟੀ, ਉਹ ਅਲੱਗ ਤੋਂ। ਸਾਰੀ ਉਮਰ ਦੀ ਕੀਤੀ ਕਰਾਈ ਮੇਰੀ ਲਾਡੋ ਇੱਕ ਹੀ ਰਾਤ 'ਚ ਖੂਹ ਵਿੱਚ ਪਾ ਗਈ ਸੀ। ਕੁਝ ਜ਼ਖਮ ਤਾਂ ਸਮੇਂ ਦੇ ਨਾਲ ਭਰ ਜਾਂਦੇ ਹੁੰਦੇ ਆ ਪੁੱਤਰਾ, ਪਰ ਕੁਝ ਸਮੇਂ ਦੇ ਨਾਲ ਰਿਸ-ਰਿਸ ਕੇ ਨਾਸੂਰ ਬਣ ਜਾਂਦੇ ਹੁੰਦੇ ਆ। ਜੇ ਕੋਈ ਐਸੀ ਵੈਸੀ ਗੱਲ ਸੀ ਤਾਂ ਘੱਟੋ ਘੱਟ ਕਰਮਜੀਤ ਨੂੰ ਆਪਣੀ ਬੇਬੇ ਨਾਲ ਗੱਲ ਕਰਨੀ ਚਾਹੀਦੀ ਸੀ ਨਾ, ਕਿ ਇੰਜ ਘਰੋਂ ਭੱਜਣਾ ਚਾਹੀਦਾ ਸੀ। ਹੌਲੀ ਹੌਲੀ ਸਮਾਂ ਬੀਤਣ ਲੱਗਾ, ਕਦ ਇਸ ਗੱਲ ਨੂੰ ਤਿੰਨ ਸਾਲ ਨਿਕਲ ਗਏ, ਪਤਾ ਹੀ ਨਾ ਲੱਗਿਆ। ਇੱਕ ਵਾਰੀ ਹਰਿਆਣੇ ਵਾਲੀ ਸਾਈਡ ਇੱਕ ਪਿੰਡ 'ਚ ਕੁਸ਼ਤੀ ਮੁਕਾਬਲੇ 'ਚ ਪ੍ਰਬੰਧਕ ਕਮੇਟੀ ਵੱਲੋਂ ਸ਼ਾਮਿਲ ਹੋਣ ਦਾ ਮੈਨੂੰ ਵਿਸ਼ੇਸ਼ ਸੱਦਾ ਆਇਆ। ਮੇਲੇ ਦੇ ਆਖਰੀ ਦਿਨ ਮੈਂ ਉੱਥੇ ਗਿਆ। ਉੱਥੇ ਮੈਂ ਕੁਸ਼ਤੀ ਦੇ ਅਖਾੜੇ 'ਚ ਹਰਵਿੰਦਰ ਨੂੰ ਦੇਖਿਆ, ਜੋ ਕਦੀ ਮੇਰੇ ਕੋਲ ਭਲਵਾਨੀ ਸਿੱਖਦਾ ਹੁੰਦਾ ਸੀ। ਹੈਰਾਨੀ ਦੀ ਗੱਲ ਤਾਂ ਇਹ ਸੀ ਕਿ ਉਹ ਵੀ ਮੇਰੀ ਧੀ ਦੇ ਗਾਇਬ ਹੋਣ ਤੋਂ ਕੁਝ ਪਹਿਲਾਂ ਹੀ ਭਲਵਾਨੀ ਛੱਡ ਕੇ ਪਤਾ ਨਹੀਂ ਕਿੱਥੇ ਚਲਾ ਗਿਆ। ਸ਼ਾਮ ਨੂੰ ਜਦ ਕੁਸ਼ਤੀ ਮੁਕਾਬਲਾ ਖਤਮ ਹੋਇਆ ਤਾਂ ਇਸ ਤੋਂ ਪਹਿਲਾਂ ਮੈਂ ਉਸ ਨਾਲ ਕੋਈ ਗੱਲ ਕਰਦਾ ਕਿ ਹਰਵਿੰਦਰ ਜਲਦੀ ਨਾਲ ਉੱਥੋਂ ਨਿਕਲ ਗਿਆ। ਮੈਂ ਫਿਰ ਉਸ ਦੇ ਪਿੱਛੇ ਗਿਆ। ਉਸ ਦਾ ਪਿੱਛਾ ਕਰਦੇ ਕਰਦੇ ਉਸ ਦੇ ਘਰ ਜਾ ਪਹੁੰਚਿਆ। ਜਦ ਮੈਂ ਉਸ ਦੇ ਘਰ ਦਾ ਦਰਵਾਜ਼ਾ ਖੜਕਾਇਆ ਤਾਂ ਮੇਰੇ ਸਾਹਮਣੇ ਹੱਸਦੇ ਹੋਏ ਮੇਰੀ ਧੀ ਨੇ ਆ ਕੇ ਦਰਵਾਜ਼ਾ ਖੋਲ੍ਹਿਆ। ਮੈਨੂੰ ਆਪਣੇ ਸਾਹਮਣੇ ਖੜ੍ਹਾ ਦੇਖ ਕੇ ਘਬਰਾਹਟ ਨਾਲ ਉਸ ਦੇ ਚਿਹਰੇ ਦਾ ਹਾਸਾ ਕਿਤੇ ਗਾਇਬ ਹੀ ਹੋ ਗਿਆ।
ਤੇ ਉਹ ਹੌਲੀ ਜਿਹੇ ਕਹਿਣ ਲੱਗੀ, ਬਾਪੂ ਜੀ ਤੁਸੀਂ? ਉਸਦੀ ਗੱਲ ਸੁਣ ਕੇ ਜਗਰੂਪ ਸਿੰਘ ਕਹਿਣ ਲੱਗਾ, ਕੀ ਗੱਲ ਧੀਏ, ਆਪਣੇ ਪਿਓ ਨੂੰ ਹੁਣ ਤੂੰ ਅੰਦਰ ਆਉਣ ਨੂੰ ਵੀ ਨਹੀਂ ਕਹੇਂਗੀ? ਕਰਮਜੀਤ, ਤੁਸੀਂ ਬਾਹਰ ਕਿਉਂ ਖੜ੍ਹੇ ਹੋ ਬਾਪੂ ਜੀ, ਅੰਦਰ ਆਓ। ਫਿਰ ਜਦੋਂ ਉਹ ਦੋਨੋਂ ਅੰਦਰ ਆਏ ਤਾਂ ਜਗਰੂਪ ਸਿੰਘ ਆਸੇ-ਪਾਸੇ ਦੇਖਦਾ ਹੋਇਆ ਕਹਿਣ ਲੱਗਾ, ਘਰ ਤਾਂ ਸੋਹਣਾ ਏ ਤੇਰਾ, ਕਿੱਥੇ ਆ ਹਰਵਿੰਦਰ, ਬੁਲਾ ਉਸ ਨੂੰ। ਇੰਨਾ ਕਹਿ ਕੇ ਉਹ ਪਿਸਤੌਲ ਕੱਢ ਕੇ ਟੇਬਲ ਤੇ ਰੱਖਦੇ ਹੋਏ ਉਹ ਕੁਰਸੀ ਤੇ ਬੈਠ ਗਿਆ। ਕਰਮਜੀਤ ਫਿਰ ਘਬਰਾਉਂਦੀ ਹੋਈ ਅੰਦਰ ਗਈ ਤੇ ਕੁਝ ਦੇਰ ਬਾਅਦ ਹਰਵਿੰਦਰ ਨੂੰ ਆਪਣੇ ਨਾਲ ਬਾਹਰ ਲੈ ਕੇ ਆਈ। ਜਗਰੂਪ ਸਿੰਘ ਨੇ ਉਹਨਾਂ ਨੂੰ ਆਪਣੇ ਸਾਹਮਣੇ ਬੈਠਣ ਲਈ ਕਿਹਾ। ਜਦ ਉਹ ਬੈਠੇ ਤਾਂ ਫਿਰ ਉਹ ਕਹਿਣ ਲੱਗਾ, ਤਾਂ ਆਹ ਜ਼ਰੂਰੀ ਕੰਮ ਸੀ ਹਰਵਿੰਦਰਾ ਤੈਨੂੰ, ਜੋ ਤੂੰ ਮੈਨੂੰ ਛੱਡ ਕੇ ਮੇਰੀ ਧੀ ਨੂੰ ਹੀ ਭਜਾ ਕੇ ਲੈ ਆਇਆ। ਤੈਨੂੰ ਇਹ ਸਭ ਕਰਦੇ ਨੂੰ ਜਰਾ ਵੀ ਸ਼ਰਮ ਨਹੀਂ ਆਈ? ਕਰਮਜੀਤ, ਨਹੀਂ ਬਾਪੂ ਜੀ, ਇਹ ਸੱਚ ਨਹੀਂ ਆ। ਮੈਂ ਕਿਹਾ ਸੀ ਇਹਨਾਂ ਨੂੰ ਇਹ ਸਭ ਕਰਨ ਲਈ, ਇਹ ਤਾਂ ਕਦੇ ਵੀ ਭੱਜਣ ਭਜਾਉਣ ਦੇ ਹੱਕ 'ਚ ਨਹੀਂ ਸਨ। ਜਗਰੂਪ, ਜੇ ਕੋਈ ਵੀ ਐਸੀ ਵੈਸੀ ਗੱਲ ਸੀ ਤਾਂ ਤੈਨੂੰ ਆਪਣੀ ਮਾਂ ਨਾਲ ਗੱਲ ਤਾਂ ਕਰਨੀ ਚਾਹੀਦੀ ਸੀ ਨਾ। ਧੀਏ, ਬਚਪਨ ਤੋਂ ਤੇਰੀ ਅਸੀਂ ਹਰ ਜਿੱਦ ਚਾਅ ਪੂਰੀ ਕਰਦੇ ਆਏ, ਜੇ ਸਾਡੇ ਹੱਥ ਵੱਸ ਹੁੰਦਾ ਤਾਂ ਸ਼ਾਇਦ ਇਹ ਜਿੱਦ ਵੀ ਪੂਰੀ ਕਰ ਦਿੰਦੇ। ਤੈਨੂੰ ਪਤਾ ਤੇਰੇ ਕਰਕੇ ਤੇਰੇ ਮਾਂ-ਪਿਓ ਤੇ ਭਰਾਵਾਂ ਨੂੰ ਲੋਕਾਂ ਦੀਆਂ ਕਿੱਦਾਂ ਦੀਆਂ ਗੱਲਾਂ ਸੁਣਨੀਆਂ ਪਈਆਂ। ਜਿਸ ਜਗਰੂਪ ਸਿੰਘ ਨਾਲ ਲੋਕ ਅੱਖ ਮਿਲਾਉਣ ਤੋਂ ਵੀ ਡਰਦੇ ਹੁੰਦੇ ਸੀ, ਹੁਣ ਉਹੀ ਮੇਰੇ ਨਾਲ ਅੱਖਾਂ 'ਚ ਅੱਖ ਪਾ ਕੇ ਗੱਲ ਕਰਦੇ ਆ। ਕਰਮਜੀਤ, ਮੈਂ ਤਾਂ ਬਹੁਤ ਵਾਰੀ ਕੋਸ਼ਿਸ਼ ਕੀਤੀ ਸੀ ਬਾਪੂ ਜੀ ਬੇਬੇ ਨੂੰ ਇਸ ਬਾਰੇ ਦੱਸਣ ਦੀ, ਪਰ ਕਦੇ ਸਾਡੇ ਇਸ ਮਸਲੇ 'ਚ ਗੱਲ ਹੀ ਨਾ ਹੋ ਪਾਈ। ਤੁਹਾਨੂੰ ਯਾਦ ਏ, ਇੱਕ ਵਾਰੀ ਮੈਂ ਮੇਲਾ ਦੇਖਣ ਗਈ ਸੀ, ਉੱਥੇ ਇੱਕ ਮੁੰਡੇ ਨੇ ਮੇਰੇ ਨਾਲ ਗੱਲ ਕਰਨੀ ਚਾਹੀ ਸੀ, ਪਰ ਕਿਸੇ ਨੇ ਇਹ ਗੱਲ ਜਾ ਕੇ ਵੀਰੇ ਹੁਣਾਂ ਨੂੰ ਦੱਸ ਦਿੱਤੀ ਕਿ ਕੋਈ ਮੈਨੂੰ ਛੇੜ ਰਿਹਾ ਏ। ਜਦ ਇਹ ਗੱਲ ਵੀਰੇ ਹੁਣਾਂ ਨੂੰ ਪਤਾ ਲੱਗੀ ਤਾਂ ਉਹਨਾਂ ਨੇ ਮੇਲੇ 'ਚ ਜਾ ਕੇ ਉਸ ਮੁੰਡੇ ਨੂੰ ਕਿੱਦਾਂ ਜਾਨਵਰਾਂ ਵਾਂਗ ਘੜੀਸ ਘੜੀਸ ਕੇ ਕੁੱਟਿਆ ਸੀ। ਮੈਂ ਉਹਨਾਂ ਨੂੰ ਕਿੰਨਾ ਰੋਕਿਆ ਕਿ ਅਜਿਹਾ ਕੁਝ ਵੀ ਨਹੀਂ ਆ, ਪਰ ਉਹਨਾਂ ਨੇ ਮੇਰੀ ਕੋਈ ਗੱਲ ਨਾ ਸੁਣੀ। ਉਹਨਾਂ ਨੇ ਕੁੱਟ-ਕੁੱਟ ਕੇ ਉਸ ਦੀਆਂ ਦੋਵੇਂ ਲੱਤਾਂ ਤੋੜ ਦਿੱਤੀਆਂ। ਦੁਬਾਰਾ ਮੇਰੇ ਜਾਂ ਪਿੰਡ ਦੇ ਆਸੇ-ਪਾਸੇ ਵੀ ਨਜ਼ਰ ਆਉਣ ਤੇ ਜਾਨ ਤੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ। ਉਸ ਦਿਨ ਵੀਰੇ ਹੁਣਾਂ ਨੂੰ ਦੇਖ ਕੇ ਮੈਂ ਇੱਕ ਗੱਲ ਤਾਂ ਸਮਝ ਗਈ ਸੀ ਕਿ ਜੇ ਸਾਡੇ ਬਾਰੇ ਇਹਨਾਂ ਨੂੰ ਕੁਝ ਪਤਾ ਲੱਗ ਗਿਆ ਤਾਂ ਵਿਆਹ ਤਾਂ ਦੂਰ ਦੀ ਗੱਲ ਆ, ਇਹਨਾਂ ਨੇ ਉਸ ਨੂੰ ਤਾਂ ਜਾਨੋਂ ਹੀ ਮਾਰ ਦੇਣਗੇ ਤੇ ਸ਼ਾਇਦ ਮੈਨੂੰ ਵੀ। ਬਸ ਉਸੇ ਡਰ ਦੇ ਚੱਲਦੇ ਅਸੀਂ ਦੋਵੇਂ ਘਰੋਂ ਭੱਜ ਗਏ। ਜਗਰੂਪ, ਕਰਮਜੀਤ, ਜੋ ਵੀ ਆ, ਤੈਨੂੰ ਘਰੋਂ ਨਹੀਂ ਭੱਜਣਾ ਚਾਹੀਦਾ ਸੀ। ਉਸ ਵੇਲੇ ਇੱਕ ਗਲਤੀ ਤੁਸੀਂ ਦੋਵਾਂ ਨੇ ਕੀਤੀ ਸੀ ਤੇ ਅੱਜ ਆਪਣੀ ਇੱਕ ਗਲਤੀ ਮੈਂ ਸੁਧਾਰਨ ਜਾ ਰਿਹਾ ਹਾਂ। ਕਹਿ ਕੇ ਉਸਨੇ ਟੇਬਲ ਤੋਂ ਪਿਸਤੌਲ ਚੱਕੀ ਤੇ ਹਰਵਿੰਦਰ ਵੱਲ ਤਾਣਦੇ ਹੋਏ ਕਹਿਣ ਲੱਗਾ, ਹਰਵਿੰਦਰਾ, ਤੈਨੂੰ ਮੈਂ ਆਪਣੇ ਪੁੱਤਾਂ ਬਰਾਬਰ ਸਮਝਦਾ ਸੀ, ਪਰ ਤੂੰ ਸਾਡੀ ਹੀ ਇੱਜ਼ਤ ਨਾਲ ਖੇਡ ਕੇ ਬਹੁਤ ਵੱਡੀ ਗਲਤੀ ਕਰ ਦਿੱਤੀ ਹੈ ਪੁੱਤਰਾ। ਇੰਨੇ ਨੂੰ ਅੰਦਰੋਂ ਬੱਚੇ ਦੇ ਰੋਣ ਦੀ ਆਵਾਜ਼ ਆਈ ਤਾਂ ਜਗਰੂਪ ਕਹਿਣ ਲੱਗਾ, ਇਹ ਬੱਚਾ ਕਿਸ ਦਾ ਬੱਚਾ ਰੋ ਰਹਾ ਹੈ?
ਫਿਰ ਕਰਮਜੀਤ ਰੋਂਦੇ ਹੋਏ ਕਹਿਣ ਲੱਗੀ, ਬਾਪੂ ਜੀ, ਸਾਡਾ ਪੁੱਤ ਤੇ ਤੁਹਾਡਾ ਦੋਹਤਾ ਆ ਕਰਮਾ। ਬਾਪੂ, ਉਸ ਨੂੰ ਇੱਥੇ ਲੈ ਕੇ ਆ, ਅੱਜ ਤੁਹਾਡੇ ਤਿੰਨਾਂ ਦੀ ਮੌਤ ਮੇਰੇ ਹੱਥੋਂ ਲਿਖੀ ਏ। ਕਰਮਜੀਤ ਫਿਰ ਹੱਥ ਜੋੜਦੇ ਹੋਏ ਕਹਿਣ ਲੱਗੀ, ਨਹੀਂ ਬਾਪੂ ਜੀ, ਉਸ ਨੰਨ੍ਹੀ ਜਿਹੀ ਜਾਨ ਦਾ ਇਸ ਵਿੱਚ ਕੋਈ ਕਸੂਰ ਨਹੀਂ ਆ, ਉਸ ਨੂੰ ਛੱਡ ਦਿਓ। ਤੁਸੀਂ ਮਾਰਨਾ ਏ ਨਾ ਤਾਂ ਸਾਨੂੰ ਦੋਨਾਂ ਨੂੰ ਮਾਰ ਦਿਓ। ਫਿਰ ਉਸ ਦਾ ਬਾਪੂ ਗੁੱਸੇ 'ਚ ਉਸ ਨੂੰ ਅੱਖਾਂ ਦਿਖਾਉਂਦੇ ਹੋਏ ਕਹਿਣ ਲੱਗਾ, ਤੈਨੂੰ ਸੁਣਿਆ ਨਹੀਂ, ਜਾ ਕੇ ਉਸ ਨੂੰ ਲੈ ਕੇ ਆ। ਫਿਰ ਕਰਮਜੀਤ ਆਪਣੇ ਹੰਝੂ ਪੂੰਝਦੀ ਹੋਈ ਅੰਦਰ ਆਈ ਤੇ ਆਪਣੇ ਪੁੱਤ ਨੂੰ ਸੀਨੇ ਨਾਲ ਲਗਾ ਕੇ ਚੁੱਪ ਕਰਵਾਉਂਦੇ ਹੋਏ ਬਾਹਰ ਨੂੰ ਲੈ ਕੇ ਆਈ। ਜਦੋਂ ਆਪਣੇ ਪੁੱਤ ਨੂੰ ਲੈ ਕੇ ਘਰ ਵਾਲੇ ਦੇ ਕੋਲ ਬੈਠਣ ਲੱਗੀ ਤਾਂ ਉਸ ਦਾ ਬਾਪੂ ਗੁੱਸੇ 'ਚ ਕਹਿਣ ਲੱਗਾ, ਆਹ ਜਵਾਕ ਮੈਨੂੰ ਫੜਾ। ਕਰਮਜੀਤ ਨੇ ਡਰਦੀ ਨੇ ਆਪਣਾ ਪੁੱਤ ਆਪਣੇ ਪਿਓ ਨੂੰ ਫੜਾ ਦਿੱਤਾ। ਬੱਲਬ ਦੀ ਰੋਸ਼ਨੀ ਸਿੱਧੀ ਮੂੰਹ ਤੇ ਪੈਣ ਨਾਲ ਛੋਟੇ ਜਿਹੇ ਕਰਮੇ ਦੀਆਂ ਅੱਖਾਂ ਵੀ ਚੰਗੀ ਤਰ੍ਹਾਂ ਨਹੀਂ ਖੁੱਲ੍ਹ ਰਹੀਆਂ ਸਨ। ਫਿਰ ਜਗਰੂਪ ਨੇ ਜਦ ਉਸ ਨੂੰ ਰੋਸ਼ਨੀ ਦਾ ਓਹਲਾ ਕੀਤਾ ਤਾਂ ਕਰਮਾ ਉਸ ਦੇ ਵੱਲ ਦੇਖਣ ਲੱਗ ਪਿਆ। ਉਹ ਉਸ ਦਾ ਗਲਾ ਦਬਾ ਕੇ ਉਸ ਨੂੰ ਮਾਰਨ ਹੀ ਲੱਗਾ ਸੀ। ਜਦ ਕਰਮੇ ਨੇ ਉਸ ਦਾ ਅੰਗੂਠਾ ਆਪਣੇ ਦੋਨੋਂ ਛੋਟੇ-ਛੋਟੇ ਹੱਥਾਂ 'ਚ ਫੜਿਆ ਤੇ ਆਪਣੇ ਮੂੰਹ ਵਿੱਚ ਪਾ ਕੇ ਚੁੰਘਣ ਲੱਗ ਪਿਆ। ਇਹ ਸਭ ਕੁਝ ਦੇਖ ਕੇ ਜਗਰੂਪ ਧੁਰ ਅੰਦਰੋਂ ਹਿੱਲ ਗਿਆ। ਉਸ ਦਾ ਸਾਰਾ ਹੰਕਾਰ ਇੱਕ ਪਲ 'ਚ ਹੀ ਟੁੱਟ ਗਿਆ। ਉਸ ਦੇ ਹੱਥਾਂ ਨੇ ਵੀ ਉਸ ਦਾ ਸਾਥ ਨਾ ਦਿੱਤਾ। ਫਿਰ ਆਪਣੀਆਂ ਅੱਖਾਂ ਦੇ ਹੰਝੂ ਸਾਫ਼ ਕਰਦੇ ਹੋਏ ਜਗਰੂਪ ਉੱਥੋਂ ਉੱਠ ਕੇ ਚੁੱਪ ਕਰਕੇ ਚਲਾ ਗਿਆ। ਪਰ ਹੋਣੀ ਨੂੰ ਤਾਂ ਸ਼ਾਇਦ ਕੁਝ ਹੋਰ ਮਨਜ਼ੂਰ ਸੀ। ਕੁਝ ਦਿਨਾਂ ਮਗਰੋਂ ਪਤਾ ਨਹੀਂ ਮੇਰੇ ਪੁੱਤਾਂ ਨੂੰ ਕਿੱਦਾਂ ਕਰਮਜੀਤ ਉਹਨਾਂ ਦੇ ਬਾਰੇ ਪਤਾ ਲੱਗ ਗਿਆ ਤਾਂ ਉਹਨਾਂ ਨੇ ਤਿੰਨਾਂ ਨੂੰ ਖਤਮ ਕਰ ਦਿੱਤਾ। ਜਦ ਮੈਨੂੰ ਇਹ ਖਬਰ ਮਿਲੀ, ਮੈਂ ਬਹੁਤ ਦੁਖੀ ਹੋਇਆ। ਇੰਨੀ ਗੱਲ ਆਖ ਕੇ ਜਗਰੂਪ ਰੋਣ ਲੱਗ ਪਿਆ ਤੇ ਉਹ ਆਪਣੇ ਹੰਝੂ ਪੂੰਝਦੇ ਹੋਏ ਕਹਿਣ ਲੱਗਾ, ਮੇਰੀ ਧੀ ਤਾਂ ਇਹ ਸੋਚਦੀ ਹੋਣੀ ਆ ਕਿ ਉਸਦਾ ਪਿਓ ਕਿੰਨਾ ਜ਼ਾਲਮ ਇਨਸਾਨ ਸੀ। ਜਦੋਂ ਉਹ ਆਪ ਨਹੀਂ ਸਾਨੂੰ ਮਾਰ ਪਾਇਆ ਤਾਂ ਆਪਣੇ ਪੁੱਤਾਂ ਹੱਥੋਂ ਸਾਨੂੰ ਮਰਵਾ ਦਿੱਤਾ। ਪਰ ਮੈਂ ਸੱਚ ਕਹਿਣਾ ਆ, ਮੈਂ ਆਪਣੀ ਧੀ ਤੇ ਪੁੱਤ ਨਹੀਂ ਮਰਵਾਇਆ। ਫਿਰ ਕਰਮਾ ਆਪਣੀ ਕੁਰਸੀ ਜਗਰੂਪ ਸਿੰਘ ਦੇ ਕੋਲ ਨੂੰ ਕਰਕੇ ਇੱਕ ਖਤ ਉਹਨੂੰ ਫੜਾਉਂਦੇ ਹੋਏ ਕਹਿਣ ਲੱਗਾ, ਨਹੀਂ ਨਾਨਾ ਜੀ, ਇੱਦਾਂ ਨਹੀਂ ਆ। ਤੁਹਾਡੀ ਧੀ ਨੇ ਤੁਹਾਡੇ ਬਾਰੇ ਕਦੇ ਵੀ ਅਜਿਹਾ ਨਹੀਂ ਸੋਚਿਆ ਹੋਣਾ, ਕਿਉਂਕਿ ਧੀਆਂ ਤਾਂ ਹਮੇਸ਼ਾ ਹੀ ਆਪਣੇ ਮਾਂ-ਪਿਓ ਦੇ ਸਿਰ ਤੇ ਰਾਜ ਕਰਦੀਆਂ ਆਈਆਂ ਨੇ। ਦੁਨੀਆ ਦਾ ਕੋਈ ਵੀ ਪਿਓ ਇੰਨਾ ਜ਼ਾਲਮ ਨਹੀਂ ਹੋ ਸਕਦਾ ਜੋ ਆਪਣੇ ਧੀ ਪੁੱਤ ਨੂੰ ਐਵੇਂ ਮਾਰ ਦੇਵੇ। ਜਦੋਂ ਜਗਰੂਪ ਸਿੰਘ ਨੇ ਉਹ ਖੱਤ ਉਸ ਦੇ ਹੱਥੋਂ ਫੜ ਕੇ ਪੜ੍ਹਿਆ ਤਾਂ ਉਹ ਕਰਮੇ ਵੱਲ ਹੈਰਾਨੀ ਭਰੀਆਂ ਨਜ਼ਰਾਂ ਨਾਲ ਦੇਖਦੇ ਹੋਏ ਕਹਿਣ ਲੱਗਾ, ਇੱਕ ਮਿੰਟ, ਕੀ ਕਿਹਾ ਤੂੰ ਮੈਨੂੰ, ਨਾਨਾ ਜੀ? ਤਾਂ ਕੀ ਤੂੰ ਮੇਰੀ ਕੰਮੋਂ ਦਾ ਪੁੱਤ ਕਰਮਾ ਏ? ਕਰਮੇ ਨੇ ਜਦ ਹਾਂ 'ਚ ਸਿਰ ਹਿਲਾਇਆ ਤਾਂ ਜਗਰੂਪ ਨੇ ਉਸ ਨੂੰ ਘੁੱਟ ਕੇ ਆਪਣੇ ਸੀਨੇ ਨਾਲ ਲਗਾ ਕੇ ਰੋਣ ਲੱਗ ਪਿਆ। ਫਿਰ ਕੁਝ ਦੇਰ ਬਾਅਦ ਉਹ ਆਪਣੇ ਹੰਝੂ ਪੂੰਝਦੇ ਹੋਏ ਕਹਿਣ ਲੱਗਾ, ਪੁੱਤਰਾ, ਤੈਨੂੰ ਮਿਲ ਕੇ ਤਾਂ ਲੱਗਦਾ ਏ ਜਿਵੇਂ ਇਹਨਾਂ ਬੁੱਢੇ ਹੱਡਾਂ ਨੂੰ ਵੀ ਨਵੀਂ ਜਾਨ ਪੈ ਗਈ ਹੋਵੇ। ਜੇ ਤੂੰ ਮੈਨੂੰ ਨਾ ਮਿਲਦਾ ਨਾ, ਤਾਂ ਮੈਂ ਬਾਕੀ ਦੀ ਉਮਰ ਖੁਦ ਨੂੰ ਆਪਣੀ ਧੀ ਦਾ ਗੁਨ੍ਹੇਗਾਰ ਮੰਨਦੇ ਹੋਏ ਹੀ ਕੱਢ ਦੇਣੀ ਸੀ। ਮੇਰੀ ਧੀ ਤਾਂ ਚਲੀ ਗਈ, ਪਰ ਹੁਣ ਮੈਂ ਤੈਨੂੰ ਕਿਤੇ ਵੀ ਨਹੀਂ ਜਾਣ ਦੇਣਾ। ਤੂੰ ਅੱਜ ਤੋਂ ਮੇਰੇ ਨਾਲ ਹੀ ਰਹੇਂਗਾ। ਕਰਮਾ, ਦਿਲ ਤਾਂ ਮੇਰਾ ਵੀ ਬਹੁਤ ਕਰਦਾ ਏ, ਪਰ ਇਹ ਹੁਣ ਮੁਮਕਿਨ ਨਹੀਂ ਆ ਨਾਨਾ ਜੀ। ਵੈਸੇ ਵੀ ਮੇਰੇ ਨਾਲ ਇੱਕ ਨਹੀਂ, ਹੁਣ ਕਿੰਨੀਆਂ ਹੀ ਜ਼ਿੰਦਗੀਆਂ ਜੁੜੀਆਂ ਨੇ। ਮੈਂ ਤਾਂ ਆਪਣੀ ਪਹਿਚਾਣ ਲੱਭਣ ਲਈ ਨਿਕਲਿਆ ਸੀ, ਸੋ ਉਹ ਤਾਂ ਮੈਂ ਲੱਭ ਲਈ ਏ। ਹੁਣ ਇਹ ਮੇਰਾ ਪਰਿਵਾਰ ਏ, ਵੱਡੀ ਬੇਬੇ, ਵੱਡਾ ਵੀਰਾ, ਜਗਤਾਰ ਤੇ ਮੇਰਾ ਸੂਬੇਦਾਰ ਵੀਰਾ, ਜਰਨੈਲ ਸਿੰਘ ਹੁਣੀ, ਇਹੀ ਮੇਰੀ ਦੁਨੀਆ ਏ। ਪਰ ਮੈਂ ਤੇ ਮੇਰੀ ਘਰਵਾਲੀ ਰੇਸ਼ਮ ਤੁਹਾਨੂੰ ਕਦੇ ਫੇਰ ਮਿਲਣ ਜ਼ਰੂਰ ਆਵਾਂਗੇ। ਨਾਲੇ ਇੱਕ ਹੋਰ ਖੁਸ਼ੀ ਦੀ ਖਬਰ ਆ, ਤੁਸੀਂ ਹੁਣ ਜਲਦੀ ਹੀ ਪੜਨਾਨਾ ਬਣਨ ਵਾਲੇ ਹੋ। ਫਿਰ ਉਸ ਦਾ ਨਾਨਾ ਜਗਰੂਪ ਸਿੰਘ ਉਸ ਦੀ ਗੱਲ ਸੁਣ ਕੇ ਖੁਸ਼ ਹੁੰਦੇ ਹੋਏ ਕਹਿਣ ਲੱਗਾ, ਸੱਚੀ ਪੁੱਤਰ ਓਏ, ਆਹ ਤਾਂ ਤੂੰ ਯਾਰ ਬੜੀ ਖੁਸ਼ੀ ਦੀ ਖਬਰ ਸੁਣਾਈ ਆ। ਤੂੰ ਫਿਰ ਹੁਣ ਤਾਂ ਕੱਲਾ ਚਾਹ ਨਾਲ ਨਹੀਂ ਸਰਨਾ ਹੈਗਾ, ਨਾਲ ਕੁਝ ਮਿੱਠਾ ਵੀ ਮੰਗਵਾਉਣਾ ਪੈਣਾ ਆ। ਫਿਰ ਉਹਨਾਂ ਨੇ ਆਪਣੇ ਸਿਰਹਾਣੇ ਖੜ੍ਹੇ ਦੂਜੇ ਭਲਵਾਨ ਨੂੰ ਕੁਝ ਇਸ਼ਾਰਾ ਕੀਤਾ ਤੇ ਉਹ ਵੀ ਅੰਦਰ ਚਲਾ ਗਿਆ। ਫਿਰ ਕੁਝ ਦੇਰ ਬਾਅਦ ਉਹ ਦੋਵੇਂ ਜਣੇ ਰਸੋਈ 'ਚ ਚਾਹ ਦੇ ਨਾਲ ਖਾਣ ਨੂੰ ਮਿੱਠਾ ਤੇ ਮਟਰੀ ਲੈ ਆਏ। ਕਰਮੇ ਦੇ ਨਾਨੇ ਨੇ ਆਪ ਸਭ ਨੂੰ ਚਾਹ ਚੱਕ ਕੇ ਫੜਾਈ ਤੇ ਨਾਲ ਹੀ ਸਾਰਿਆਂ ਦਾ ਮੂੰਹ ਮਿੱਠਾ ਵੀ ਕਰਵਾਇਆ। ਇੱਦਾਂ ਹੀ ਉਹਨਾਂ ਚਾਹ ਪਾਣੀ ਪੀ ਕੇ ਦੁਪਹਿਰ ਦੀ ਰੋਟੀ ਖਾਧੀ। ਫਿਰ ਬੈਠੇ ਹੋਏ ਸ਼ਾਮ ਤੱਕ ਗੱਲਾਂ ਬਾਤਾਂ ਕਰਦੇ ਰਹੇ। ਜਦ ਘੜੀ ਤੇ ਚਾਰ ਕੁ ਵਜੇ ਤਾਂ ਫਿਰ ਜਰਨੈਲ ਖੜ੍ਹਾ ਹੋ ਕੇ ਉਹਨਾਂ ਨੂੰ ਹੱਥ ਜੋੜਦੇ ਹੋਏ ਕਹਿਣ ਲੱਗਾ, ਸਾਨੂੰ ਬਹੁਤ ਚੰਗਾ ਲੱਗਿਆ ਸਰਦਾਰ ਸਾਹਿਬ ਅੱਜ ਤੁਹਾਡੇ ਨਾਲ ਮਿਲ ਕੇ। ਸਰਦਾਰ ਜੀ, ਹੁਣ ਫਿਰ ਸਾਨੂੰ ਵੀ ਦਿਓ ਇਜਾਜ਼ਤ, ਹੁਣ ਸਾਨੂੰ ਚੱਲਣਾ ਚਾਹੀਦਾ ਆ, ਸਾਡਾ ਤਾਂ ਸਫ਼ਰ ਵੀ ਲੰਮਾ ਏ। ਉਸਦੀ ਗੱਲ ਸੁਣ ਕੇ ਜਗਰੂਪ ਸਿੰਘ ਕਹਿਣ ਲੱਗਾ, ਉਹ ਸ਼ੇਰਾ, ਆਪਣਾ ਕੋਈ ਪਤਾ ਟਿਕਾਣਾ ਤਾਂ ਦੇ ਕੇ ਜਾਓ, ਮੈਂ ਆਪਣੇ ਦੋਹਤੇ ਨੂੰ ਮਿਲਣ ਤਾਂ ਹੀ ਆਵਾਂਗਾ। ਫਿਰ ਜਰਨੈਲ ਦੇ ਕਹਿਣ ਤੇ ਉਹਨਾਂ ਨੇ ਇੱਕ ਕਾਪੀ ਤੇ ਪੈਨ ਮੰਗਵਾਇਆ ਤੇ ਉਸ ਦੇ ਉੱਤੇ ਜਰਨੈਲ ਨੇ ਆਪਣਾ ਪਤਾ ਤੇ ਘਰ ਦਾ ਨੰਬਰ ਵੀ ਲਿਖ ਦਿੱਤਾ। ਫਿਰ ਉਹ ਸਾਰੇ ਜਣੇ ਖੜ੍ਹੇ ਹੋ ਗਏ ਤੇ ਜਗਰੂਪ ਸਿੰਘ ਨੂੰ ਹੱਥ ਜੋੜ ਕੇ ਸਤਿ ਸ਼੍ਰੀ ਅਕਾਲ ਬੁਲਾਈ। ਤਾਂ ਫਿਰ ਜਗਰੂਪ ਉਹਨਾਂ ਨੂੰ ਆਪ ਹਵੇਲੀ ਦਾ ਬਾਹਰ ਤੱਕ ਛੱਡਣ ਆਇਆ। ਫਿਰ ਜਾਂਦੇ ਵਾਰੀ ਤਾਂ ਉਸਨੇ ਕਰਮੇ ਨੂੰ ਘੁੱਟ ਕੇ ਆਪਣੇ ਸੀਨੇ ਨਾਲ ਲਾਇਆ ਤੇ ਕਹਿਣ ਲੱਗਾ, ਪੁੱਤਰਾ, ਤੇਰੀ ਵਾਰੀ ਤਾਂ ਮੈਂ ਕੋਈ ਸ਼ਗਨ ਨਹੀਂ ਮਨਾ ਪਾਇਆ, ਸ਼ਾਇਦ ਉਹ ਸਮਾਂ ਹੀ ਅਜਿਹਾ ਸੀ, ਪਰ ਹੁਣ ਤੂੰ ਆਪਣੇ ਇਸ ਨਾਨੇ ਦੇ ਹੁੰਦੇ ਹੋਏ ਕੋਈ ਫਿਕਰ ਨਾ ਕਰੀਂ। ਜਦ ਤੂੰ ਪਿਓ ਬਣੇਗਾ ਨਾ, ਤਾਂ ਮੈਂ ਗੱਜ ਵੱਜ ਕੇ ਤੈਨੂੰ ਤੇ ਆਪਣੇ ਪੜਦੋਤੇ ਨੂੰ ਜਾਂ ਪੜਦੋਤੀ ਨੂੰ, ਜੋ ਵੀ ਹੋਵੇਗਾ ਨਾ, ਉਸ ਨੂੰ ਦੇਖਣ ਆਵਾਂਗਾ। ਉਸ ਤੋਂ ਬਾਅਦ ਕਰਮੇ ਦੀ ਮਾਂ ਦੀ ਫੋਟੋ ਉਹਨਾਂ ਨੇ ਉਸ ਨੂੰ ਫੜਾਉਂਦੇ ਹੋਏ ਕਹਿਣ ਲੱਗੇ, ਆਹ ਤੇਰੀ ਮਾਂ ਪੁੱਤਰਾ, ਲੈ ਜਾ ਇਸ ਨੂੰ ਆਪਣੇ ਨਾਲ ਹੀ, ਹਮੇਸ਼ਾ ਇਸ ਨੂੰ ਸੰਭਾਲ ਕੇ ਰੱਖੀਂ। ਅੱਜ ਜ਼ਿੰਦਗੀ 'ਚ ਆਪਣੀ ਮਾਂ ਦੀ ਤਸਵੀਰ ਨੂੰ ਪਹਿਲੀ ਵਾਰੀ ਦੇਖ ਕੇ ਕਰਮਾ ਭਾਵੁਕ ਹੋ ਗਿਆ। ਫਿਰ ਉਸਨੇ ਆਪਣੇ ਹੰਝੂ ਸਾਫ਼ ਕਰਕੇ ਤਸਵੀਰ ਨੂੰ ਘੁੱਟ ਕੇ ਸੀਨੇ ਨਾਲ ਲਗਾ ਲਿਆ। ਫਿਰ ਕਰਮੇ ਨੇ ਆਪਣੇ ਨਾਨੇ ਦੇ ਪੈਰੀਂ ਹੱਥ ਲਗਾਇਆ ਤੇ ਉਹ ਵੀ ਜਾ ਕੇ ਜੀਪ 'ਚ ਬੈਠ ਗਿਆ ਤੇ ਉਹ ਸਾਰੇ ਆਪਣੀ ਵਾਪਸੀ ਦੇ ਸਫ਼ਰ ਤੇ ਚੱਲ ਪਏ।
ਰਾਤ ਨੂੰ ਹਨੇਰੇ ਹੋਏ ਤੇ ਉਹ ਜਗਤਾਰ ਦੇ ਪਿੰਡ ਪਹੁੰਚੇ ਤਾਂ ਜਗਤਾਰ ਨੇ ਰਾਤ ਨੂੰ ਹਨੇਰੇ 'ਚ ਸਫ਼ਰ ਨਾ ਕਰਨ ਦਾ ਕਹਿ ਕੇ ਉਹਨਾਂ ਨੂੰ ਰਾਤ ਆਪਣੇ ਘਰ ਹੀ ਰੁਕਣ ਲਈ ਕਿਹਾ। ਫਿਰ ਉਹਨਾਂ ਸਾਰਿਆਂ ਲਈ ਨਸੀਬੋ ਨੇ ਰੋਟੀ ਤਿਆਰ ਕੀਤੀ। ਸਭ ਨੇ ਰਲ ਕੇ ਰੋਟੀ ਪਾਣੀ ਖਾਧਾ ਤੇ ਉਸ ਤੋਂ ਬਾਅਦ ਉਹ ਸੋ ਗਏ। ਫਿਰ ਅਗਲੇ ਦਿਨ ਸਵੇਰੇ ਜਰਨੈਲ ਉਹਨਾਂ ਨੇ ਰੋਟੀ ਪਾਣੀ ਖਾ ਕੇ ਜਗਤਾਰ ਤੇ ਉਸਦੇ ਘਰਵਾਲੇ ਤੋਂ ਅਲਵਿਦਾ ਲਈ ਤੇ ਉਹ ਸਾਰੇ ਵਾਪਸ ਆਪਣੇ ਪਿੰਡ ਵੱਲ ਨੂੰ ਚੱਲ ਪਏ। ਦੁਪਹਿਰੋਂ ਬਾਅਦ ਜਦੋਂ ਉਹ ਆਪਣੇ ਘਰ ਪਹੁੰਚੇ ਤਾਂ ਰਾਣੋ ਤੇ ਰੇਸ਼ਮ ਪਹਿਲਾਂ ਹੀ ਦੋਵੇਂ ਬੈਠਿਆਂ ਉਹਨਾਂ ਦੀ ਰਾਹ ਦੇਖ ਰਹੀਆਂ ਸਨ। ਫਿਰ ਜਦੋਂ ਉਹ ਜੀਪ 'ਚੋਂ ਉਤਰ ਕੇ ਉਹਨਾਂ ਦੇ ਕੋਲ ਆਏ ਤਾਂ ਕਰਮੇ ਨੇ ਸਭ ਦੇ ਲਈ ਬੈਠਣ ਨੂੰ ਕੁਰਸੀਆਂ ਲਗਾਈਆਂ ਤੇ ਰਾਣੋ ਜੋਰਾਵਰ ਨੂੰ ਰੇਸ਼ਮ ਕੋਲ ਛੱਡ ਕੇ ਉਹਨਾਂ ਲਈ ਅੰਦਰੋਂ ਪਾਣੀ ਲੈਣ ਚਲੇ ਗਏ। ਫਿਰ ਰਾਣੋ ਉਹਨਾਂ ਸਭ ਦੇ ਲਈ ਪਾਣੀ ਲੈ ਕੇ ਆਈ ਤੇ ਸਭ ਨੂੰ ਪਾਣੀ ਪਿਲਾਉਣ ਤੋਂ ਬਾਅਦ ਬੈਠਦੇ ਹੋਏ ਕਹਿਣ ਲੱਗੀ, ਬੇਬੇ ਜੀ, ਪਤਾ ਲੱਗਿਆ ਕਰਮੇ ਵੀਰੇ ਦੇ ਘਰ-ਬਾਰ ਬਾਰੇ? ਬੇਬੇ, ਪੁੱਤ, ਸਭ ਕੁਝ ਪਤਾ ਲੱਗ ਗਿਆ ਆ। ਤੂੰ ਨਾ ਐਵੇਂ ਕਰ, ਪਹਿਲਾਂ ਘੁੱਟ-ਘੁੱਟ ਚਾਹ ਦਾ ਧਰ ਲੈ, ਅੱਜ ਤਾਂ ਬਾਹਲਾ ਹੀ ਥਕੇਵਾਂ ਹੋ ਗਿਆ। ਫਿਰ ਰਾਣੋ ਪਾਣੀ ਵਾਲੇ ਗਿਲਾਸ ਲੈ ਕੇ ਉੱਠ ਕੇ ਰਸੋਈ ਚਲੀ ਗਈ ਤੇ ਕੁਝ ਦੇਰ ਬਾਅਦ ਉਹਨਾਂ ਸਭ ਦੇ ਲਈ ਚਾਹ ਬਣਾ ਕੇ ਲੈ ਆਈ। ਸਾਰਿਆਂ ਨੇ ਇਕੱਠਿਆਂ ਬੈਠ ਕੇ ਚਾਹ ਪੀਤੀ। ਬੇਬੇ ਤਾਂ ਚਾਹ ਪੀਣ ਤੋਂ ਬਾਅਦ ਉੱਠ ਕੇ ਆਪਣੇ ਕਮਰੇ 'ਚ ਆਰਾਮ ਕਰਨ ਲਈ ਚਲੀ ਗਈ। ਫਿਰ ਰਾਣੋ ਨੂੰ ਜਰਨੈਲ ਚਾਹ ਪੀਂਦੇ ਹੋਏ ਆਪਣੇ ਵੱਲ ਦੇਖਦੇ ਹੋਏ ਦੇਖ ਕੇ ਕਹਿਣ ਲੱਗਾ, ਬਈ ਜੇ ਤੁਹਾਡੀ ਇਜਾਜ਼ਤ ਹੋਵੇ ਤਾਂ ਮੈਂ ਹੁਣ ਪਹਿਲਾਂ ਚਾਹ ਪੀ ਲਵਾਂ ਜੀ। ਰਾਣੋ, ਤੁਸੀਂ ਜਲਦੀ ਨਾਲ ਪਹਿਲਾਂ ਆਪਣੀ ਚਾਹ ਖਤਮ ਕਰੋ ਤੇ ਕਦੋਂ ਦੇ ਹੌਲੀ-ਹੌਲੀ ਸੜਾਕੇ ਮਾਰ ਕੇ ਪੀਣ ਲੱਗੇ ਆ। ਜੇ ਐਵੇਂ ਹੀ ਪੀਣੀ ਆ ਤਾਂ ਲਿਆ ਫੜਾਓ ਕੱਪ ਮੈਨੂੰ। ਹੁਣ ਚਾਹ ਤੁਸੀਂ ਬਾਅਦ 'ਚ ਪੀਣਾ, ਪਹਿਲਾਂ ਸਾਨੂੰ ਸਾਰੀ ਗੱਲ ਦੱਸੋ। ਕਰਮੇ ਵੀਰ ਦੇ ਘਰ ਕੌਣ ਕੌਣ ਆ? ਅਸੀਂ ਪਤਾ ਦੋਵੇਂ ਜਣੀਆਂ ਪਰਸੋਂ ਦੀਆਂ ਉਡੀਕ 'ਚ ਬੈਠੀਆਂ ਆਂ। ਚਾਹ ਵਾਲਾ ਕੱਪ ਜਰਨੈਲ ਦੇ ਹੱਥੋਂ ਖੋਹ ਕੇ ਮੰਜੇ ਹੇਠਾਂ ਰੱਖਦੇ ਹੋਏ ਕਹਿਣ ਲੱਗੀ। ਜਰਨੈਲ, ਲੈ ਆਹ ਕੀ ਗੱਲ ਹੋਈ, ਬੰਦੇ ਨੂੰ ਚਾਹ ਪੀਣ ਦਿਓ। ਰਾਣੋ, ਜੀ ਨਹੀਂ, ਪਹਿਲਾਂ ਸਾਨੂੰ ਸਾਰੀ ਗੱਲ ਦੱਸੋ। ਜਰਨੈਲ, ਠੀਕ ਆ ਜੀ, ਤਾਂ ਸੁਣੋ ਫਿਰ। ਕਰਮੇ ਦਾ ਨਾਨਕਾ ਪਿੰਡ ਹਰਿਆਣੇ ਦੇ ਬਾਰਡਰ ਏਰੀਏ ਕੋਲ ਪੈਂਦਾ ਆ। ਇਸ ਦੇ ਨਾਨਾ ਜੀ ਦਾ ਨਾਮ ਆ ਜਗਰੂਪ ਸਿੰਘ ਢਿੱਲੋਂ, ਜੋ ਕਿ ਆਪਣੇ ਜ਼ਮਾਨੇ ਦੇ ਮਸ਼ਹੂਰ ਪਹਿਲਵਾਨ ਰਹਿ ਚੁੱਕੇ ਆ। ਫਿਰ ਉਸਨੇ ਸ਼ੁਰੂ ਤੋਂ ਲੈ ਕੇ ਹੁਣ ਤੱਕ ਦੀ ਸਾਰੀ ਗੱਲ ਰਾਣੋ ਹੁਣਾਂ ਨੂੰ ਦੱਸੀ। ਰਾਣੋ, ਚਲੋ ਫਿਰ ਇਹ ਤਾਂ ਬਹੁਤ ਚੰਗੀ ਗੱਲ ਆ ਜੀ, ਹੁਣ ਕੋਈ ਵੀ ਮੇਰੇ ਵੀਰ ਦੇ ਨਾਲ ਉਸਦੇ ਸਹੁਰੇ ਘਰ ਜਾਣ ਤੇ ਫਾਲਤੂ ਗੱਲ ਨਹੀਂ ਕਰੇਗਾ। ਹੁਣ ਆਹ ਫੜੋ, ਤੁਸੀਂ ਆਪਣੀ ਚਾਹ ਪੀਓ। ਰਾਣੋ ਨੇ ਚਾਹ ਦਾ ਕੱਪ ਚੱਕ ਕੇ ਜਰਨੈਲ ਨੂੰ ਫੜਾ ਦਿੱਤਾ। ਉਸਦੇ ਹੱਥੋਂ ਚਾਹ ਦਾ ਕੱਪ ਫੜਦੇ ਹੋਏ ਜਰਨੈਲ ਕਹਿਣ ਲੱਗਾ, ਲੈ ਦੱਸ, ਉਹ ਹੁਣ ਸੂਬੇਦਾਰ ਸਾਹਿਬ ਠੰਡੀ ਚਾਹ ਪੀਣਗੇ? ਰਾਣੋ, ਲੈ ਦੱਸ, ਤਾਂ ਫਿਰ ਕੀ ਹੋਇਆ ਸੂਬੇਦਾਰ ਜੀ, ਆਪਣੇ ਕੈਂਪ 'ਚ ਤਾਂ ਤੁਸੀਂ ਠੰਡਾ ਤੱਤਾ ਸਭ ਕੁਝ ਖਾ ਲੈਂਦੇ ਹੋ। ਵੈਸੇ ਵੀ ਚਾਹ ਤੁਹਾਡੇ ਕਰਕੇ ਹੀ ਠੰਡੀ ਹੋਈ ਆ ਨਾ, ਤੁਸੀਂ ਸਾਨੂੰ ਇੰਨਾ ਇੰਤਜ਼ਾਰ ਕਰਵਾਉਂਦੇ ਤੇ ਨਾ ਹੀ ਤੁਹਾਡੀ ਚਾਹ ਠੰਡੀ ਹੁੰਦੀ। ਰੇਸ਼ਮ, ਲੈ ਵੀਰੇ, ਭੈਣ ਤਾਂ ਐਵੇਂ ਹੀ ਤੁਹਾਨੂੰ ਸਤਾ ਰਹੀ ਆ, ਲਿਆਓ ਮੈਂ ਚਾਹ ਗਰਮ ਕਰਕੇ ਲਿਆਉਣੀ ਆ। ਜਰਨੈਲ, ਉਹ ਨਹੀਂ ਰੇਸ਼ਮ, ਤੂੰ ਬੈਠ, ਮੈਂ ਸਭ ਜਾਣਦਾ ਆ। ਮੈਂ ਵੀ ਤਾਂ ਐਵੇਂ ਜਾਣਬੁੱਝ ਕੇ ਨਖਰੇ ਜਿਹੇ ਕਰ ਰਿਹਾ ਸੀ। ਵੈਸੇ ਵੀ ਰਾਣੋ ਦੇ ਹੱਥ ਦੀ ਬਣੀ ਠੰਡੀ ਚਾਹ ਪੀਣ ਦਾ ਵੀ ਇੱਕ ਆਪਣਾ ਮਜ਼ਾ ਏ।
ਫਿਰ ਚਾਹ ਪਾਣੀ ਪੀ ਕੇ ਉਹ ਸਭ ਉੱਠ ਕੇ ਆਪੋ ਆਪਣੇ ਕੰਮਾਂ ਕਾਰਾਂ ਤੇ ਲੱਗ ਗਏ। ਸਰਦੀਆਂ ਦੀ ਸ਼ੁਰੂਆਤ ਹੋ ਚੁੱਕੀ ਸੀ ਹੁਣ, ਜਿਸ ਦੇ ਕਰਕੇ ਮਾੜਾ ਜਿਹਾ ਸੂਰਜ ਥੱਲੇ ਜਾਂਦੇ ਹੀ ਛੇਤੀ ਠੰਡ ਹੋਣੀ ਸ਼ੁਰੂ ਹੋ ਜਾਂਦੀ ਹੁੰਦੀ ਸੀ। ਕਰਮਾ ਖੇਤ ਗੇੜਾ ਮਾਰਨ ਜਾਣ ਤੋਂ ਪਹਿਲਾਂ ਰੇਸ਼ਮ ਨੂੰ ਆਪਣੇ ਕਮਰੇ 'ਚ ਛੱਡਣ ਆਇਆ। ਜਦੋਂ ਉਹ ਆਪਣੀ ਮਾਂ ਦੀ ਤਸਵੀਰ ਸਾਹਮਣੇ ਦੀਵਾਰ ਤੇ ਟੰਗ ਕੇ ਵਾਪਸ ਮੁੜਨ ਹੀ ਲੱਗਾ ਸੀ ਕਿ ਰੇਸ਼ਮ ਉਸਦੀ ਬਾਂਹ ਫੜਦੇ ਹੋਏ ਕਹਿਣ ਲੱਗੀ, ਕਰਮਦੀਪ ਜੀ, ਅੱਜ ਇੰਨਾ ਖੁਸ਼ੀਆਂ ਭਰਿਆ ਦਿਨ ਆ, ਤੁਹਾਡਾ ਵੀਰਾ ਤੇ ਭਾਬੀ ਵੀ ਤੁਹਾਨੂੰ ਮਿਲ ਗਏ ਤੇ ਨਾਲ ਹੀ ਆਪਣੇ ਨਾਨਕੇ ਪਿੰਡ ਵੀ ਤੁਸੀਂ ਜਾ ਆਏ ਹੋ। ਹੁਣ ਦੋ ਪਲ ਮੇਰੇ ਨਾਲ ਬੈਠ ਕੇ ਇੱਕ ਖੁਸ਼ੀ ਦੇ ਪਲ ਵੀ ਸਾਂਝੇ ਕਰ ਲਵੋ। ਕਰਮਾ ਫਿਰ ਉਸ ਦੇ ਕੋਲ ਬੈਠਦੇ ਹੋਏ ਕਹਿਣ ਲੱਗਾ, ਜੇ ਮੈਂ ਤੁਹਾਡੇ ਕੋਲ ਬੈਠ ਗਿਆ ਤਾਂ ਫਿਰ ਸਾਡੇ ਆਉਣ ਵਾਲੇ ਕਾਕੇ ਲਈ ਕਮਾਈਆਂ ਕੌਣ ਕਰੇਗਾ? ਰੇਸ਼ਮ, ਸਾਰੀ ਉਮਰ ਕਮਾਈਆਂ ਹੀ ਕਰਨੀਆਂ। ਵੈਸੇ ਵੀ ਅੱਜ ਮੈਂ ਤੁਹਾਡੇ ਲਈ ਬਹੁਤ ਜ਼ਿਆਦਾ ਖੁਸ਼ ਹਾਂ, ਕਿਉਂਕਿ ਹੁਣ ਤੁਹਾਨੂੰ ਵੀ ਆਪਣੀ ਪਹਿਚਾਣ ਮਿਲ ਗਈ ਆ। ਤੁਹਾਨੂੰ ਪਤਾ ਆ, ਬੀਬੀ ਜੀ ਕਹਿ ਰਹੇ ਸਨ, ਹੁਣ ਕੁਝ ਹੋਰ ਦਿਨਾਂ ਤੱਕ ਸਾਡੇ ਘਰ ਵੀ ਨਿੱਕਾ ਜਿਹਾ ਕਾਕਾ ਆ ਜਾਣਾ ਏ। ਤੁਸੀਂ ਉਸ ਦਾ ਕੋਈ ਨਾਮ ਵਗੈਰਾ ਵੀ ਸੋਚਿਆ ਏ? ਕਰਮਾ, ਕਾਕਾ ਹੀ ਕਿਉਂ ਬਈ, ਜੇ ਛੋਟੀ ਜਿਹੀ ਕਾਕੀ ਆ ਗਈ ਫੇਰ? ਮੇਰਾ ਮਤਲਬ ਏ, ਜੇ ਵਾਹਿਗੁਰੂ ਜੀ ਨੇ ਸਾਨੂੰ ਤੇਰੇ ਵਰਗੀ ਪਿਆਰੀ ਜਿਹੀ ਧੀ ਬਖਸ਼ੀ ਤਾਂ ਫਿਰ ਉਸ ਦਾ ਨਾਮ ਕੀ ਹੋਵੇਗਾ? ਰੇਸ਼ਮ ਫਿਰ ਕੁਝ ਸੋਚਦੇ ਹੋਏ ਕਹਿਣ ਲੱਗੇ, ਉਸ ਦਾ ਨਾਮ ਤਾਂ ਆਪਾਂ ਫਿਰ ਗੁਰਬਾਣੀ ਹੀ ਰੱਖਾਂਗੇ, ਜੋ ਬਿਲਕੁਲ ਆਪਣੇ ਨਾਮ ਵਰਗੀ ਹੋਵੇਗੀ। ਆਪਾਂ ਉਸ ਨੂੰ ਵੱਡੀ ਬੇਬੇ ਵਾਂਗੂ ਹਮੇਸ਼ਾ ਚੰਗੀਆਂ ਚੰਗੀਆਂ ਗੱਲਾਂ ਸਿਖਾਇਆ ਕਰਾਂਗੇ ਤੇ ਸਾਡੀ ਧੀ ਨੂੰ ਅਸੀਂ ਬਹੁਤ ਸਾਰਾ ਪੜ੍ਹਾਵਾਂਗੇ। ਕਰਮਾ, ਬਹੁਤ ਪਿਆਰਾ ਨਾਮ ਆ, ਪਰ ਜੇ ਪੁੱਤ ਹੋਇਆ ਨਾ ਤਾਂ ਆਪਾਂ ਉਸ ਦਾ ਨਾਮ ਫਤਿਹ ਸਿੰਘ ਰੱਖਾਂਗੇ। ਬਈ ਜੇ ਦੋਵੇਂ ਜਣੇ ਇਕੱਠੇ ਹੀ ਆ ਗਏ ਤਾਂ ਫਿਰ? ਭਾਬੀ ਦਰਵਾਜ਼ਾ ਖੋਲ੍ਹ ਕੇ ਅੰਦਰ ਆਉਂਦੇ ਹੋਏ ਕਹਿਣ ਲੱਗੀ, ਮੈਨੂੰ ਤਾਂ ਨਾ ਦੋਵੇਂ ਹੀ ਨਾਮ ਬਹੁਤ ਪਸੰਦ ਨੇ। ਲੱਗਦਾ ਆ ਮੈਂ ਮੀਆਂ ਬੀਬੀ ਨੂੰ ਇੰਜ ਆ ਕੇ ਪਰੇਸ਼ਾਨ ਤਾਂ ਨਹੀਂ ਕਰ ਦਿੱਤਾ ਨਾ? ਧੰਨਵਾਦ ਜੀ। ਬਾਕੀ ਕੱਲ੍ਹ ਦੀ ਵੀਡੀਓ 'ਚ ਜਾਰੀ ਰੱਖਾਂਗੇ ਜੀ। ਬਣੇ ਰਹੋ ਚੈਨਲ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।